ਪੰਜਾਬ ਦੀ ਕੁੜੀ ਨੇ ਵਿਦੇਸ਼ ਜਾ ਕੇ ਕਰਤਾ ਕਾਂਡ, ਭੁੱਲ ਗਈ ਸਾਰੇ ਕਸਮਾਂ ਵਾਅਦੇ। ਤੰਗ ਆ ਕੇ ਪਤੀ ਨੇ ਚੁੱਕ ਲਿਆ ਇਹ ਕਦਮ, ਲੱਖਾਂ ਰੁਪਏ ਖਰਚ ਕੇ ਭੇਜਿਆ ਸੀ ਵਿਦੇਸ਼। ਜੀ ਹਾਂ, ਪੰਜਾਬ ਦੀ ਕੁੜੀ ਵਿਦੇਸ਼ ਜਾ ਕੇ ਉੱਥੇ ਸਾਰੇ ਵਾਅਦੇ ਕਸਮੇ ਭੁੱਲ ਜਾਂਦੀ ਹੈ ਤੇ ਜਿਸ ਤੋਂ ਬਾਅਦ ਪਤੀ ਦੇ ਵੱਲੋਂ ਇੱਕ ਅਜਿਹਾ ਕਦਮ ਚੁੱਕਿਆ ਜਾਂਦਾ ਹੈ ਜੋ ਅੱਜ ਤੱਕ ਕਿਸੇ ਵੀ ਪਤੀ ਨੇ ਨਹੀਂ ਚੁੱਕਿਆ ਹੋਵੇਗਾ। ਦਰਅਸਲ ਅਜਿਹੇ ਬਹੁਤ ਸਾਰੇ ਮਾਮਲੇ ਆਉਂਦੇ ਨੇ ਕਿ ਪੰਜਾਬ ਦੀਆਂ ਕੁੜੀਆਂ ਵਿਆਹ ਕਰਾ ਕੇ ਬਾਹਰ ਚਲੀ ਜਾਂਦੀਆਂ ਨੇ ਤੇ ਬਾਅਦ ਵਿੱਚ ਉੱਥੇ ਜਾ ਕੇ ਮੁੱਕਰ ਜਾਂਦੀਆਂ ਨੇ ਤੇ ਕਈ ਵਾਰ ਅਜਿਹੇ ਹਾਦਸੇ ਵਾਪਰ ਜਾਂਦੇ ਨੇ, ਪਤੀ ਦੇ ਵੱਲੋਂ, ਮੁੰਡੇ ਦੇ ਵੱਲੋਂ ਖੌਫਨਾਕ ਕਦਮ ਵੀ ਚੁੱਕੇ ਜਾਂਦੇ ਨੇ, ਇੱਥੋਂ ਤੱਕ ਕਿ ਆਪਣੀ ਜੀਵਨ ਲੀਲਾ ਵੀ ਸਮਾਪਤ ਕਰ ਲਈ ਜਾਂਦੀ ਹੈ। ਤਾਂ ਬਹੁਤ ਸਾਰੇ ਮਾਮਲੇ ਆਉਂਦੇ ਨੇ। ਇਹ ਇਹ ਵੀ ਮਾਮਲਾ ਤੁਹਾਨੂੰ ਦੱਸ ਦਿੰਦੇ ਆ, ਪਰ ਤੁਹਾਨੂੰ ਦੱਸ ਦਈਏ ਕਿ ਮੁੰਡੇ ਦੇ ਵੱਲੋਂ ਪੈਸੇ ਲਾ ਕੇ ਕੁੜੀ ਨੂੰ ਵਿਦੇਸ਼ ਭੇਜਣਾ ਤੇ ਫਿਰ ਕੁੜੀ ਦੇ ਵੱਲੋਂ ਵਿਦੇਸ਼ ਜਾਂਦੀਆਂ ਕੁੜੀਆਂ ਦੇ ਵੱਲੋਂ ਮੁੱਕਰ ਜਾਣ ਦੇ ਮਾਮਲੇ ਹੁਣ ਦਿਨੋਂ ਦਿਨ ਵੱਧਦੇ ਜਾ ਰਹੇ ਨੇ। ਇੱਕ ਅਜਿਹਾ ਹੀ ਮਾਮਲਾ ਪੰਜਾਬ ਦੇ ਗੁਰਦਾਸਪੁਰ ਤੋਂ ਸਾਹਮਣੇ ਆਇਆ, ਜਿੱਥੇ ਵਿਆਹ ਤੋਂ ਪਹਿਲਾਂ ਹੀ ਦੋਹਾਂ ਪਰਿਵਾਰਾਂ ਦੇ ਵਿਚਾਲੇ ਗੱਲਬਾਤ ਹੋਈ ਸੀ ਕਿ ਉਹ ਕੁੜੀ ਨੂੰ ਸਟੱਡੀ ਵੀਜ਼ੇ ਤੇ ਯੂਕੇ ਭੇਜਣਗੇ ਅਤੇ ਉਹ ਉੱਥੇ ਮੁੰਡੇ ਨੂੰ ਸਪਾਊਸ ਵੀਜ਼ੇ ਦੇ ਉੱਤੇ ਯੂਕੇ ਬੁਲਾਵੇਗੀ, ਪਰ ਵਿਦੇਸ਼ ਜਾ ਕੇ ਕੁੜੀ ਆਪਣੇ ਵਾਅਦੇ ਤੋਂ ਮੁੱਕਰ ਗਈ, ਜਿਸ ਮਗਰੋਂ ਪਤੀ ਨੇ ਅੱਕ ਕੇ ਪੁਲਿਸ ਦੇ ਕੋਲ ਸ਼ਿਕਾਇਤ ਦਰਜ ਕਰਵਾ ਲਈ। ਜੀ ਹਾਂ, ਪੁਲਿਸ ਦੇ ਕੋਲ ਜਾ ਕੇ ਪਤੀ ਦੇ ਵੱਲੋਂ ਸ਼ਿਕਾਇਤ ਕਰਵਾਈ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆ ਸਬ ਇੰਸਪੈਕਟਰ ਸੋਮ ਲਾਲ ਨੇ ਦੱਸਿਆ ਹੈਗਾ ਕਿ ਸਾਨੂੰ ਜੋ ਕਿ ਵਰਮਾ ਬਾਨੂ ਵਰਮਾ ਪੁੱਤਰ ਰਾਕੇਸ਼ ਕੁਮਾਰ ਵਾਸੀ ਗੁਰਦਾਸਪੁਰ ਨੇ ਸ਼ਿਕਾਇਤ ਦੇ ਵਿੱਚ ਦੱਸਿਆ ਹੈਗਾ ਕਿ ਉਸ ਦਾ ਵਿਆਹ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਅਲੀਸ਼ਾ ਭਗਤ ਦੇ ਨਾਲ ਹੋਇਆ ਸੀਗਾ। ਵਿਆਹ ਤੋਂ ਪਹਿਲਾਂ ਦੋਵਾਂ ਪਰਿਵਾਰਾਂ ਦੀ ਆਪਸੀ ਸਹਿਮਤੀ ਹੋਈ ਸੀ ਕਿ ਵਿਆਹ ਤੋਂ ਬਾਅਦ ਅਲੀਸ਼ਾ ਸਟੱਡੀ ਵੀਜ਼ੇ ਦੇ ਉੱਤੇ ਯੂਕੇ ਜਾਵੇਗੀ ਅਤੇ ਜਿੰਨੇ ਵੀ ਪੈਸੇ ਲੱਗਣਗੇ ਦੋਵੇਂ ਪਰਿਵਾਰ ਅੱਧੇ ਅੱਧੇ ਲਗਾਉਣਗੇ ਅਤੇ ਯੂਕੇ ਪਹੁੰਚਣ ਤੋਂ ਬਾਅਦ ਅਲੀਸ਼ਾ ਭਗਤ ਆਪਣੇ ਪਤੀ ਬਾਨੂ ਵਰਮਾ ਨੂੰ ਸਪਾਊਸ ਵੀਜ਼ੇ ਦੇ ਉੱਤੇ ਯੂਕੇ ਬੁਲਾ ਲਵੇਗੀ। ਬਾਨੂ ਵਰਮਾ ਦੇ ਵੱਲੋਂ ਚੌਦਾਂ ਤੋਂ ਪੰਦਰਾਂ ਲੱਖ ਰੁਪਏ ਖਰਚ ਕੇ ਅਲੀਸ਼ਾ ਭਗਤ ਨੂੰ ਯੂਕੇ ਭੇਜਿਆ ਗਿਆ ਸੀਗਾ, ਪਰ ਅਲੀਸ਼ਾ ਭਗਤ ਨੇ ਵਿਦੇਸ਼ ਯੂਕੇ ਪਹੁੰਚ ਕੇ ਆਪਣੀ ਮਾਤਾ ਆਸ਼ਾ ਰਾਣੀ ਅਤੇ ਪਿਤਾ ਇੰਦਰਜੀਤ ਭਗਤ ਦੇ ਨਾਲ ਇੱਕ ਸਲਾਹ ਹੋ ਕੇ ਜੋ ਕਿ ਇੱਕ ਪਲੈਨਿੰਗ ਬਣਾਈ ਤੇ ਉਸ ਦਾ ਸਪਾਊਸ ਵੀਜ਼ਾ ਨਹੀਂ ਲਗਵਾਇਆ। ਤੇ ਬਾਨੂ ਵਰਮਾ ਨੇ ਕਿਹਾ ਹੈਗਾ ਕਿ ਅਜਿਹਾ ਕਰਕੇ ਉਹਨਾਂ ਨੇ ਉਸ ਦੇ ਨਾਲ ਚੌਦਾਂ ਤੋਂ ਪੰਦਰਾਂ ਲੱਖ ਰੁਪਏ ਦੀ ਠੱਗੀ ਮਾਰੀ ਹੈ। ਪੁਲਿਸ ਅਧਿਕਾਰੀ ਨੇ ਦੱਸਿਆ ਹੈਗਾ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਉਪ ਕਪਤਾਨ ਸਿਟੀ ਪੁਲਿਸ ਗੁਰਦਾਸਪੁਰ ਦੇ ਵੱਲੋਂ ਕਰਨ ਤੋਂ ਬਾਅਦ ਅਲੀਸ਼ਾ ਭਗਤ ਤੇ ਉਸ ਦੀ ਮਾਤਾ ਆਸ਼ਾ ਰਾਣੀ ਤੇ ਪਿਤਾ ਇੰਦਰਜੀਤ ਭਗਤ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ। ਤਾਂ ਅਜਿਹੇ ਮਾਮਲੇ ਤੋਂ ਤੁਸੀਂ ਵੀ ਸੁਚੇਤ ਰਿਹਾ ਕਰੋ, ਕਿਉਂਕਿ ਬਹੁਤ ਸਾਰੇ ਅਜਿਹੇ ਮਾਮਲੇ ਸਾਹਮਣੇ ਆਉਂਦੇ ਨੇ ਕਿ ਮੁੰਡੇ ਕੁੜੀ ਵਿਆਹ ਕਰਵਾ ਲੈਂਦੇ ਨੇ ਤੇ ਵਿਆਹ ਤੋਂ ਬਾਅਦ ਜਦੋਂ ਉਹਨਾਂ ਨੂੰ ਵਿਦੇਸ਼ ਜਾਣਾ ਹੁੰਦਾ ਹੈ ਤੇ ਵਿਦੇਸ਼ ਜਾਣ ਦੀ ਚਾਵਾ ਚਾਹ ਦੇ ਵਿੱਚ ਮੁੰਡੇ ਲੱਖਾਂ ਰੁਪਏ ਲਗਾ ਕੇ ਕੁੜੀ ਨੂੰ ਵਿਦੇਸ਼ ਭੇਜ ਦਿੰਦੇ ਨੇ ਤੇ ਬਾਅਦ ਦੇ ਵਿੱਚ ਉੱਥੇ ਜਾ ਕੇ ਉਹ ਮੁੱਕਰ ਜਾਂਦੀ ਹੈ। ਹਾਲਾਂਕਿ ਪਤੀ ਦੇ ਵੱਲੋਂ ਅ, ਜੋ ਕਿ ਸ਼ਿਕਾਇਤ ਹੀ ਦਰਜ ਕਰਵਾਈ ਗਈ ਹੈ, ਪਰ ਹੋਰ ਵੀ ਕਈ ਮਾਮਲੇ ਸਾਹਮਣੇ ਆਉਂਦੇ ਨੇ ਜਿੱਥੇ ਕਿ ਮੁੰਡੇ ਦੇ ਵੱਲੋਂ ਅ, ਮੌਤ ਨੂੰ ਗਲੇ ਲਗਾਇਆ ਜਾਂਦਾ ਹੈਗਾ। ਤਾਂ ਅਜਿਹੇ ਮਾਮਲਿਆਂ ਤੋਂ ਤੁਸੀਂ ਵੀ ਸੁਚੇਤ ਰਿਹਾ ਕਰੋ। ਜਿੰਨਾ ਹੋ ਸਕਦਾ ਹੈਗਾ ਪੰਜਾਬ ਦੇ ਵਿੱਚ ਹੀ ਰਹੋ, ਆਪਣੇ ਦੇਸ਼ ਦੇ ਵਿੱਚ ਰਹੋ, ਆਪਣੇ ਮਾਪਿਆਂ ਦੇ ਕੋਲ ਰਹੋ। ਕਿਤੇ ਵੀ ਜਾਣ ਦੀ ਤੁਹਾਨੂੰ ਲੋੜ ਨਹੀਂ ਪੈਂਦੀ ਹੈ, ਕਿਉਂਕਿ ਪੰਜਾਬ ਦੇ ਵਿੱਚ ਵੀ ਬਹੁਤ ਸਾਰੇ ਕੰਮ ਹੁੰਦੇ ਨੇ।